ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਿਹੜੀ ਕਿਤਾਬ ਹੈ ਮੇਰੇ ਕੋਲ, ਕਰ ਲਓ ਦੁਨੀਆ ਮੁੱਠੀ 'ਚ, ਸਵੇਟ ਮਾਰਡਨ ਦੇ ਦੁਆਰਾ ਲਿਖੀ ਗਈ ਹੈ, ਤੇ ਇਹਦੇ ਵਿੱਚ ਜਿਹੜਾ ਇਹ ਟੌਪਿਕ ਹੈ ਨਸ਼ਿਆਂ ਤੋਂ ਬਚੋ, ਅਸੀਂ ਇਹਦੇ ਬਾਰੇ ਗੱਲਬਾਤ ਕਰਾਂਗੇ। ਬਹੁਤ ਹੀ ਜਿਹੜੀਆਂ ਮੋਟੀਵੇਸ਼ਨਲ ਗੱਲਾਂ ਨੇ ਇਸ ਕਿਤਾਬ ਦੇ ਵਿੱਚ ਨੇ, ਇਸ ਕਰਕੇ ਮੈਂ ਤੁਹਾਡੇ ਨਾਲ ਸਾਰਾ ਹੀ ਇਹ ਸਾਂਝਾ ਕਰਨਾ ਚਾਹੁੰਦੀ ਹਾਂ। ਬਹੁਤ ਸਾਰੇ ਲੋਕਾਂ ਨੂੰ ਦੁੱਖਾਂ ਤੇ ਪਰੇਸ਼ਾਨੀਆਂ ਤੋਂ ਬਚਣ ਦਾ ਇਲਾਜ ਨਸ਼ੇ ਲੱਗਦੇ ਨੇ ਕਿ ਜੇਕਰ ਅਸੀਂ ਕੋਈ ਸ਼ਰਾਬ ਪੀ ਲਾਂਗੇ, ਕੋਈ ਅਫੀਮ ਭੁੱਕੀ ਖਾ ਲਵਾਂਗੇ ਜਾਂ ਕੋਈ ਹੋਰ ਨਸ਼ਾ ਵਰਤ ਲਾਂਗੇ ਤਾਂ ਅਸੀਂ ਦੁੱਖਾਂ ਤੇ ਪਰੇਸ਼ਾਨੀ ਤੋਂ ਬਚ ਜਾਂਗੇ। ਉਹ ਲੋਕ ਜਦੋਂ ਵੀ ਕੋਈ ਗਮ ਜਾਂ ਚਿੰਤਾ ਵਿੱਚ ਹੁੰਦੇ ਨੇ ਤਾਂ ਸ਼ਰਾਬ, ਚਰਸ, ਐਲ ਐਸ ਡੀ ਜਾਂ ਹੋਰ ਨਸ਼ੀਲੀਆਂ ਚੀਜ਼ਾਂ ਦੇ ਨਾਲ ਨਸ਼ਾ ਕਰਕੇ ਆਪਣੇ ਦਿਮਾਗ ਨੂੰ ਨਿਸ਼ਕਿਰਿਆ ਬਣਾਉਣ ਦਾ ਯਤਨ ਕਰਦੇ ਨੇ। ਇਸ ਦੇਸ਼ ਵਿੱਚ ਅਜਿਹੇ ਲੋਕ ਬਹੁਤ ਹਨ ਜਿਹੜੇ ਦਿਨ ਰਾਤ ਸ਼ਰਾਬ ਪੀਂਦੇ ਰਹਿੰਦੇ ਹਨ। ਅਜਿਹੇ ਲੋਕਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਇਹ ਲੋਕ ਸ਼ਰਾਬ ਵਿੱਚ ਮਦਮਸਤ ਰਹਿੰਦੇ ਹਨ। ਸ਼ਰਾਬੀ ਕਹਾਉਣਾ ਉਹਨਾਂ ਨੂੰ ਪਸੰਦ ਨਹੀਂ ਹੈ। ਕੋਈ ਕਹੇਗਾ ਤਾਂ ਆਪਣੀ ਪ੍ਰਤਿਸ਼ਠਾ ਉੱਤੇ ਹਮਲਾ ਸਮਝਦੇ ਹਨ। ਅਜਿਹੇ ਨਿਕੰਮੇ ਲੋਕ ਕਦੇ-ਕਦੇ ਬੇਹੋਸ਼ ਵੀ ਰਹਿੰਦੇ ਹਨ। ਬਹੁਤ ਸਾਰੇ ਲੋਕ ਅਜਿਹੇ ਹਨ ਜੋ ਫੜ ਮਾਰਦੇ ਹਨ ਕਿ ਉਹ ਕਦੇ ਸ਼ਰਾਬ ਪੀ ਕੇ ਮਸਤ ਨਹੀਂ ਹੁੰਦੇ। ਸ਼ਰਾਬ ਉਹਨਾਂ ਦੇ ਕੰਮ ਵਿੱਚ ਰੁਕਾਵਟ ਨਹੀਂ, ਪਰੰਤੂ ਉਹ ਭੁੱਲ ਜਾਂਦੇ ਹਨ ਕਿ ਸ਼ਰਾਬ ਦੇ ਨਤੀਜੇ ਘਾਤਕ ਹੁੰਦੇ ਹਨ। ਬੁਰਾਈ ਦੇ ਨਤੀਜੇ ਹੌਲੀ-ਹੌਲੀ ਸਾਹਮਣੇ ਆਉਂਦੇ ਹਨ। ਬੁਰਾਈ ਇੱਕ ਅਜਿਹੀ ਠੱਗਣੀ ਹੁੰਦੀ ਹੈ ਕਿ ਸ਼ੁਰੂ ਵਿੱਚ ਤਾਂ ਇਸ ਦੇ ਨਤੀਜਿਆਂ ਦਾ ਪਤਾ ਨਹੀਂ ਚੱਲਦਾ। ਸ਼ੁਰੂ-ਸ਼ੁਰੂ ਵਿੱਚ ਤੁਸੀਂ ਨਸ਼ਿਆਂ ਵਿੱਚ ਆਨੰਦ ਦਾ ਅਹਿਸਾਸ ਕਰਦੇ ਹੋ। ਤੁਹਾਨੂੰ ਨਸ਼ੇ ਕੁਝ ਰਾਹਤ ਦਿੰਦੇ ਹਨ, ਪਰੰਤੂ ਕੁਝ ਸਮੇਂ ਦੇ ਬਾਅਦ ਜਦੋਂ ਤੁਸੀਂ ਨਸ਼ੇ ਦੇ ਆਦੀ ਹੋ ਚੁੱਕੇ ਹੁੰਦੇ ਹੋ, ਪਤਾ ਚੱਲਦਾ ਹੈ ਕਿ ਤੁਸੀਂ ਇੱਕ ਬਹੁਤ ਵੱਡਾ ਰੋਗ ਪਾਲ ਲਿਆ ਹੈ, ਜਿਸ ਤੋਂ ਹੁਣ ਛੁਟਕਾਰਾ ਵੀ ਨਹੀਂ ਹੋ ਸਕਦਾ। ਬਹੁਤ ਸਾਰੇ ਲੋਕ ਦਫ਼ਤਰ ਦੇ ਸਮੇਂ ਵੀ ਸ਼ਰਾਬ ਜਾਂ ਬੀਅਰ ਪੀਂਦੇ ਹਨ। ਹਾਲੇ ਦਫ਼ਤਰ ਸ਼ੁਰੂ ਵੀ ਨਹੀਂ ਹੋਇਆ ਹੁੰਦਾ ਕਿ ਉਹ ਕਿਸੇ ਨਾ ਕਿਸੇ ਬਹਾਨੇ ਦਫ਼ਤਰ ਦੇ ਬਾਹਰ ਨਿਕਲ ਜਾਂਦੇ ਹਨ ਅਤੇ ਤਾਜ਼ਾ ਦਮ ਹੋਣ ਦੀ ਗੱਲ ਕਹਿ ਕੇ ਬੀਅਰ ਪੀਂਦੇ ਹਨ, ਜਦ ਕਿ ਰਾਤ ਭਰ ਆਰਾਮ ਦੇ ਬਾਅਦ ਸਵੇਰ ਦੇ ਸਮੇਂ ਉਹਨਾਂ ਨੂੰ ਪ੍ਰਫੁੱਲਿਤ ਅਤੇ ਤਾਜ਼ਾ ਹੋਣਾ ਚਾਹੀਦਾ ਹੈ। ਅਜਿਹੇ ਲੋਕਾਂ ਦੀ ਚੇਤਨਾ ਆਮ ਤੌਰ 'ਤੇ ਸੁਪਤ ਰਹਿੰਦੀ ਹੈ। ਇਹ ਲੋਕ ਕਦੇ ਅੱਛਾ ਜੀਵਨ ਨਹੀਂ ਜਿਉ ਸਕਦੇ। ਅਜਿਹੇ ਲੋਕ ਹੱਸਦੇ-ਹੱਸਦੇ ਜਿਉਣਾ ਤਾਂ ਦੂਰ, ਜੀਵਨ ਭਰ ਰੋਣਾ ਹੀ ਰੋਂਦੇ ਰਹਿੰਦੇ ਹਨ। ਨਸ਼ੇ ਦੇ ਇਹਨਾਂ ਗੁਲਾਮਾਂ ਨੂੰ ਜੇ ਇੱਕ ਦਿਨ ਵੀ ਨਸ਼ੇ ਦੀ ਚੀਜ਼ ਨਾ ਮਿਲੇ ਤਾਂ ਇਹ ਤੜਪ ਉੱਠਦੇ ਹਨ। ਅਜਿਹੇ ਲੋਕਾਂ ਦਾ ਦਿਮਾਗ ਸੁਸਤ ਜਾਂ ਨਿਸ਼ਕਿਰਿਆ ਅਤੇ ਸਰੀਰ ਦੇ ਅੰਗ ਸਥਿਲ ਅਤੇ ਬੇਕਾਰ ਹੋ ਚੁੱਕੇ ਹਨ। ਉਹਨਾਂ ਦੇ ਜੀਵਨ ਦਾ ਕੋਈ ਭਵਿੱਖ ਨਹੀਂ ਹੈ। ਰਹੇ ਸਹੇ ਜੀਵਨ ਨੂੰ ਉਹ ਖੁਦ ਵਿਗਾੜ ਰਹੇ ਹੁੰਦੇ ਹਨ। ਕਿੰਨਾ ਦਰਦਨਾਕ ਦ੍ਰਿਸ਼ ਹੈ।
ਸਰੀਰ ਸਥਿਲ ਹੈ, ਚੇਤਨਾ ਜ਼ੀਰੋ ਜਿਹੀ ਹੈ, ਲੱਗਦਾ ਹੈ ਕਿ ਦਿਮਾਗ ਵਿੱਚ ਕਮਜ਼ੋਰੀ ਆ ਰਹੀ ਹੈ। ਜੀਵਨ ਵਿੱਚ ਦੁੱਖ, ਕਲੇਸ਼ ਅਤੇ ਰੋਗਾਂ ਦਾ ਹੜ੍ਹ ਆਉਂਦਾ ਜਾ ਰਿਹਾ ਹੈ। ਖੁਸ਼ੀਆਂ ਸਭ ਵਿਦਾ ਹੋ ਚੁੱਕੀਆਂ ਹਨ ਅਤੇ ਤੁਸੀਂ ਜਿੰਦਾ ਲਾਸ਼ ਦੇ ਵਾਂਗ ਇਸ ਸਰੀਰ ਦਾ ਭਾਰ ਢੋ ਰਹੇ ਹੋ। ਇੱਕ ਸ਼ਰਾਬ ਦੇ ਆਦੀ ਦਾ ਇਹੀ ਹਾਲ ਹੁੰਦਾ ਹੈ। ਇੱਕ ਵਾਰ ਮੈਂ ਲਿਫਟ ਵਿੱਚ ਸਵਾਰ ਸੀ, ਦੋ ਨੌਜਵਾਨ ਗੱਲਾਂ ਕਰ ਰਹੇ ਸਨ। ਇੱਕ ਨੇ ਕਿਹਾ, ਯਾਰ, ਪਿਛਲੇ ਸੰਡੇ ਨੂੰ ਇੱਕ ਪਾਰਟੀ ਵਿੱਚ ਗਿਆ ਸੀ। ਮੈਂ ਤਾਂ ਇੰਨੀ ਸ਼ਰਾਬ ਪੀਤੀ ਕਿ ਪੇਟ ਵਿੱਚੋਂ ਹੀ ਬਸ-ਬਸ ਦੀਆਂ ਆਵਾਜ਼ਾਂ ਆਉਣ ਲੱਗੀਆਂ। ਹਾਲਤ ਇਹ ਹੋਈ ਕਿ ਘਰ ਜਾ ਕੇ ਸਹੀ ਹੋਣ ਦੇ ਲਈ ਇੱਕ ਬੋਤਲ ਹੋਰ ਬੀਅਰ ਪੀਣੀ ਪਈ। ਜਿੱਥੇ ਇਹ ਹਾਲਤ ਹੈ, ਉੱਥੇ ਈਸ਼ਵਰ ਹੀ ਰੱਖਿਅਕ ਹੈ। ਅਜਿਹੀ ਮਦਹੋਸ਼ੀ ਵਿੱਚ ਕੋਈ ਕੰਮ ਕਰ ਸਕਦਾ ਹੈ? ਇਸ ਪ੍ਰਗਤੀਸ਼ੀਲ ਯੁੱਗ ਵਿੱਚ ਜਦੋਂ ਸਵਸਥ ਲੋਕਾਂ ਨੂੰ ਵੀ ਬਹੁਤ ਕੰਮ ਕਰਨਾ ਪੈਂਦਾ ਹੈ, ਅਜਿਹੇ ਲੋਕ ਕੋਈ ਕੰਮ ਕਰ ਸਕਦੇ ਹਨ? ਅਜਿਹੇ ਨਸ਼ੇਬਾਜ਼ ਲੋਕ ਕੋਈ ਵੀ ਕੰਮ ਕਰਨ ਦੇ ਯੋਗ ਨਹੀਂ ਹੁੰਦੇ ਹਨ। ਅਯਾਸ਼ੀ ਅਤੇ ਨਸ਼ੇ ਨੇ ਉਹਨਾਂ ਦੀਆਂ ਇੰਦਰੀਆਂ ਅਤੇ ਸ਼ਕਤੀਆਂ ਨਸ਼ਟ ਕਰ ਦਿੱਤੀਆਂ ਹਨ। ਪਹਿਲਾਂ ਹੀ ਸਥਿਤੀ ਇਹ ਹੈ ਕਿ ਸੌ ਵਿੱਚੋਂ ਕੁਝ ਲੋਕ ਹੀ ਸਫਲ ਹੁੰਦੇ ਹਨ। ਇਹਨਾਂ ਲੋਕਾਂ ਦਾ ਕੀ ਬਣੇਗਾ ਜਿਨ੍ਹਾਂ ਦੇ ਪਹਿਲਾਂ ਤੋਂ ਅੰਗ ਕਮਜ਼ੋਰ ਹਨ ਅਤੇ ਪੌਰੁਸ਼ ਸਥਿਲ ਹੈ? ਕੀ ਜੀਵਨ ਦੀ ਦੌੜ ਵਿੱਚ ਉਹਨਾਂ ਦੀ ਵੀ ਕੋਈ ਸਫਲਤਾ ਦੀ ਸੰਭਾਵਨਾ ਹੋ ਸਕਦੀ ਹੈ? ਜੇ ਅਸੀਂ ਇੱਛਾਵਾਂ ਦੇ ਦਾਸ ਬਣ ਕੇ ਆਪਣੇ ਮਾਨਸਿਕ ਅੰਗਾਂ ਨੂੰ ਥਕਾਉਂਦੇ ਰਹੀਏ ਤਾਂ ਸਾਡੀਆਂ ਸ਼ਕਤੀਆਂ ਨਸ਼ਟ ਹੁੰਦੀਆਂ ਰਹਿਣਗੀਆਂ ਅਤੇ ਅਸੀਂ ਆਪਣੇ ਅੰਦਰ ਬਿਰਾਜਮਾਨ ਰੋਗਾਂ ਦੇ ਅਣੂਆਂ ਨੂੰ ਸੱਦਾ ਦਿੰਦੇ ਰਹਿੰਦੇ ਹਾਂ, ਜਿਹੜੇ ਸਾਡੇ ਦੁਸ਼ਮਣ ਹਨ। ਦੁਸ਼ਮਣ ਉਦੋਂ ਹੀ ਹਮਲਾ ਕਰਦਾ ਹੈ ਜਦੋਂ ਅਸੀਂ ਕਮਜ਼ੋਰ ਹਾਂ। ਘਾਤ ਵਿੱਚ ਬੈਠਾ ਹੋਇਆ ਦੁਸ਼ਮਣ ਜਰਾ ਜਿਹੀ ਕਮਜ਼ੋਰੀ ਦੇਖਦੇ ਹੀ ਹਮਲਾ ਬੋਲ ਦਿੰਦਾ ਹੈ। ਇਸ ਲਈ ਸਾਨੂੰ ਦੁਸ਼ਮਣ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ। ਜੋ ਲੋਕ ਨਸ਼ੇ ਦੇ ਗੁਲਾਮ ਬਣ ਚੁੱਕੇ ਹਨ, ਉਹ ਤਾਂ ਖੁਦ ਹੀ ਦੁਸ਼ਮਣਾਂ ਨੂੰ ਸੱਦਾ ਦੇ ਰਹੇ ਹਨ ਕਿ ਆਓ ਅਤੇ ਸਾਡੇ ਤੇ ਹਮਲਾ ਕਰ ਦਿਓ। ਉਹ ਬੁਲਾਵਾ ਦੇ ਰਹੇ ਹਨ, ਦੁਸ਼ਮਣ ਵੱਧ ਰਹੇ ਹਨ, ਉਹਨਾਂ ਨੂੰ ਇੱਕ ਦਿਨ ਨਿਗਲ ਜਾਣਗੇ। ਉਹ ਕੁਝ ਵੀ ਤਾਂ ਨਹੀਂ ਕਰ ਪਾਉਣਗੇ। ਨਸ਼ੇ ਦੇ ਦਾਸ ਬੜੀ ਤੇਜ਼ੀ ਨਾਲ ਵਿਨਾਸ਼ ਦੀ ਤਰਫ ਭੱਜ ਰਹੇ ਹਨ। ਉਹਨਾਂ ਦੀ ਰੱਖਿਆ ਕੋਈ ਵੀ ਨਹੀਂ ਕਰ ਸਕੇਗਾ। ਉਹ ਤਾਂ ਬਸ ਬੇਬਸ ਜਿਹੇ ਰਹਿ ਜਾਣਗੇ। ਜਦੋਂ ਸਾਡੀ ਪ੍ਰਤੀਕਾਰ ਸ਼ਕਤੀ ਦੁਰਬਲ ਹੁੰਦੀ ਹੈ, ਉਦੋਂ ਹੀ ਤਾਂ ਘਾਤਕ ਰੋਗਾਂ ਦੇ ਕੀਟਾਣੂ ਹਮਲਾ ਕਰਦੇ ਹਨ। ਜਦੋਂ ਪ੍ਰਤੀਕਾਰ ਸ਼ਕਤੀ ਜੋ ਈਸ਼ਵਰ ਨੇ ਦਿੱਤੀ ਹੈ, ਜੋ ਪ੍ਰਕਿਰਤੀ ਦਾ ਪ੍ਰਦਾਨ ਕੀਤਾ ਉਪਹਾਰ ਹੈ, ਅਸੀਂ ਉਸ ਨੂੰ ਗੁਆ ਦਿੰਦੇ ਹਾਂ, ਤਾਂ ਅਸੀਂ ਸਾਹਮਣਾ ਕਰਨ ਦੇ ਯੋਗ ਹੀ ਨਹੀਂ ਰਹਿੰਦੇ ਹਾਂ।
ਕੀਟਾਣੂ ਇਸ ਤਾਕ ਵਿੱਚ ਰਹਿੰਦੇ ਹਨ ਕਿ ਕਦੋਂ ਕੋਈ ਅੰਗ ਨਿਰਬਲ ਹੋਵੇ ਤੇ ਉਹ ਉਸ ਉੱਤੇ ਝਪਟ ਪੈਣ। ਜਦੋਂ ਤੱਕ ਸਰੀਰ ਦੇ ਸਾਰੇ ਕੋਸ਼ਟਕ ਤੰਦਰੁਸਤ ਹਨ, ਇਹ ਕੀਟਾਣੂ ਹਮਲਾ ਨਹੀਂ ਕਰ ਪਾਉਂਦੇ। ਕੁਝ ਦਿਨ ਹੋਏ ਇੱਕ ਵਿਗਿਆਨਕ ਕੀਟਾਣੂਆਂ ਉੱਤੇ ਭਾਸ਼ਣ ਦੇ ਰਿਹਾ ਸੀ ਅਤੇ ਸਰੀਰ ਨੂੰ ਅੱਛੇ ਭੋਜਨ ਅਤੇ ਉਚਿਤ ਦੇਖਭਾਲ, ਰਹਿਣ ਸਹਿਣ ਉੱਤੇ ਜ਼ੋਰ ਦੇ ਰਿਹਾ ਸੀ। ਵਿੱਚ ਦੀ ਉਸਨੇ ਪਾਣੀ ਪੀਤਾ। ਉਸ ਪਾਣੀ ਵਿੱਚ ਯੂਨੀਵਰਸਿਟੀ ਦੇ ਇੱਕ ਪ੍ਰੋਫੈਸਰ ਨੇ ਹਰ ਪ੍ਰਕਾਰ ਦੀ ਬਿਮਾਰੀ ਦੇ ਕੀਟਾਣੂ ਦਾਖਲ ਕਰਾ ਦਿੱਤੇ ਸਨ। ਉਸ ਪਾਣੀ ਨਾਲ ਉਹ ਨਹੀਂ ਮਰਿਆ, ਜਦ ਕਿ ਉਸ ਵਿੱਚ ਸ਼ਹਿਰ ਭਰ ਨੂੰ ਮਾਰਨ ਦੇ ਯੋਗ ਕੀਟਾਣੂ ਸਨ। ਮੈਨੂੰ ਵਿਸ਼ਵਾਸ ਹੈ ਕਿ ਜੇ ਸਰੀਰ ਸਵਸਥ ਹੈ, ਹਰ ਕੋਸ਼ ਸਵਸਥ ਹੈ, ਤਾਂ ਚਾਹੇ ਕਿੰਨੇ ਵੀ ਘਾਤਕ ਕੀਟਾਣੂ ਹੋਣ, ਉਹ ਬਚ ਸਕਦੇ ਹਨ। ਬਿਮਾਰੀਆਂ ਉਸ ਮਨੁੱਖ ਦੇ ਕੋਲ ਨਹੀਂ ਫਟਕ ਸਕਦੀਆਂ। ਬਿਮਾਰੀਆਂ ਦਾ ਤਾਂ ਵਾਸਤਵਿਕ ਕਾਰਨ ਜੀਵਨ ਸ਼ਕਤੀ ਦੀ ਕਮੀ ਹੈ। ਦੁਰਬਲ ਮਨੁੱਖ ਨੂੰ ਹਰ ਸਮੇਂ ਕੁਵਿਚਾਰ ਸਤਾਉਂਦੇ ਰਹਿੰਦੇ ਹਨ। ਉਸ ਦੇ ਸਰੀਰ ਅੰਦਰ ਇੰਨੀ ਪ੍ਰਤੀਕਾਰ ਸ਼ਕਤੀ ਵੀ ਨਹੀਂ ਹੁੰਦੀ ਕਿ ਉਹ ਨਿਰਾਸ਼ਾ ਉੱਤੇ ਕਾਬੂ ਪਾ ਸਕੇ, ਕਾਇਰਤਾ ਨੂੰ ਨੀਚਾ ਦਿਖਾ ਸਕੇ। ਘਟੀਆ ਭੋਜਨ ਹੀ ਹਰ ਪ੍ਰਕਾਰ ਦੇ ਭੈ, ਦੁੱਖ, ਚਿੰਤਾ, ਨਿਰਾਸ਼ਾ ਆਦਿ ਰੋਗਾਂ ਦਾ ਜਨਮਦਾਤਾ ਹੈ। ਜੈਸਾ ਅੰਨ ਖਾਇਆ ਜਾਂਦਾ ਹੈ, ਵੈਸਾ ਹੀ ਸਰੀਰ ਅਤੇ ਮਨ ਹੋ ਜਾਂਦਾ ਹੈ। ਸ਼ਰਾਬ ਇੱਕ ਅਣਉਚਿਤ ਅਤੇ ਹਾਨੀਕਾਰਕ ਪੇਅ ਹੈ, ਮੀਨਜ਼ ਜਿਹੜੇ ਇਹ ਪੀਣ ਵਾਲਾ ਪਦਾਰਥ ਹੈ। ਬਾਕੀ ਨਸ਼ਿਆਂ ਦੀ ਵੀ ਇਹੀ ਗੱਲ ਹੈ। ਨਸ਼ਾ ਮਨ ਨੂੰ ਨਿਰਬਲ ਕਰਦਾ ਹੈ। ਨਿਰਬਲਤਾ ਨਾਲ ਦਿਮਾਗ ਵੀ ਨਿਰਬਲ ਹੋ ਜਾਂਦਾ ਹੈ। ਨਸਾਂ ਢਿੱਲੀਆਂ ਹੋ ਜਾਂਦੀਆਂ ਹਨ। ਹਿੰਮਤ ਅਤੇ ਧੀਰਜ ਨਸ਼ਟ ਹੋ ਜਾਂਦੇ ਹਨ। ਇਰਾਦੇ ਪੂਰੇ ਨਹੀਂ ਹੋ ਸਕਦੇ। ਨਿਸ਼ਚਾ ਡਗਮਗਾਉਂਦਾ ਰਹਿੰਦਾ ਹੈ। ਸੰਕਲਪ ਸ਼ਕਤੀ ਸਮਾਪਤ ਹੋ ਜਾਂਦੀ ਹੈ। ਨਜ਼ਰ ਦੇ ਅੱਗੇ ਇੱਕ ਧੁੰਦਲਾ ਪਰਦਾ ਜਿਹਾ ਪਿਆ ਰਹਿੰਦਾ ਹੈ। ਕਿਹਾ ਜਾ ਸਕਦਾ ਹੈ ਕਿ ਜਿੰਨੀ ਨਿਰਬਲਤਾ ਸਰੀਰ ਵਿੱਚ ਹੋਵੇਗੀ, ਮਾਨਸਿਕ ਸ਼ਕਤੀਆਂ ਵੀ ਉਨੀਆਂ ਹੀ ਨਿਰਬਲ ਅਤੇ ਨੀਵੀਆਂ ਹੋਣਗੀਆਂ। ਤੁਸੀਂ ਕਲਾਕਾਰ ਹੋ ਜਾਂ ਡਾਕਟਰ, ਬੈਰਿਸਟਰ ਹੋ ਜਾਂ ਵਪਾਰੀ, ਪ੍ਰੋਫੈਸਰ ਜਾਂ ਚਪੜਾਸੀ, ਬਿਮਾਰੀ ਦੀ ਹਾਲਤ ਵਿੱਚ ਤੁਸੀਂ ਅੱਧੇ ਕਲਾਕਾਰ, ਅੱਧੇ ਡਾਕਟਰ, ਅੱਧੇ ਬੈਰਿਸਟਰ ਜਾਂ ਵਕੀਲ ਅਤੇ ਅੱਧੇ ਪ੍ਰੋਫੈਸਰ ਰਹਿ ਜਾਂਦੇ ਹੋ। ਤੁਹਾਡੀ ਯੋਗਤਾ ਬਿਮਾਰੀ ਦੀ ਦਸ਼ਾ ਵਿੱਚ ਅੱਧੀ ਰਹਿ ਜਾਂਦੀ ਹੈ। ਪ੍ਰਤੀਯੋਗਤਾ ਦੀ ਦੌੜ ਵਿੱਚ ਤੁਸੀਂ ਦੂਜੇ ਲੋਕਾਂ ਤੋਂ ਪਿੱਛੇ ਰਹਿ ਜਾਂਦੇ ਹੋ। ਲੋਕ ਅੱਗੇ ਵੱਧ ਜਾਂਦੇ ਹਨ। ਇਸ ਭਾਰੀ ਮੁਕਾਬਲੇ ਅਤੇ ਪ੍ਰਤੀਯੋਗਤਾ ਦੇ ਯੁੱਧ ਵਿੱਚ ਸਪਸ਼ਟ ਅਤੇ ਉਜਲੀ ਸਫਲਤਾ ਦੇ ਲਈ ਦ੍ਰਿੜ ਸੰਕਲਪ ਅਤੇ ਸ਼ਕਤੀ ਜ਼ਰੂਰੀ ਚੀਜ਼ਾਂ ਹਨ।
ਉਹ ਵਿਅਕਤੀ ਜੋ ਕਠੋਰ ਤੋਂ ਕਠੋਰ ਕੰਮ ਕਰ ਸਕਦਾ ਹੈ, ਆਪਣੇ ਨਿਸ਼ਚੇ ਉੱਤੇ ਡਟਿਆ ਰਹਿੰਦਾ ਹੈ, ਜਿਹੜਾ ਮੁਸ਼ਕਿਲਾਂ ਦੀ ਚਿੰਤਾ ਕੀਤੇ ਬਿਨਾਂ ਅੱਗੇ ਵੱਧਦਾ ਹੈ, ਜਦਕਿ ਉਸ ਦੇ ਸਾਥੀ ਧੀਰਜ ਖੋ ਬੈਠਦੇ ਹਨ। ਜਿਸ ਦਾ ਵੀ ਵਿਚਾਰ ਦ੍ਰਿੜ ਹੋਵੇਗਾ, ਸੰਕਲਪ ਮਜ਼ਬੂਤ ਹੋਵੇਗਾ, ਆਸ਼ਾਵਾਂ ਸਫਲ ਹੋਣਗੀਆਂ, ਉਹੀ ਕਰਮ ਭੂਮੀ ਵਿੱਚ ਬਾਜੀ ਮਾਰ ਲੈ ਜਾਂਦਾ ਹੈ। ਅੰਤਿਮ ਜਿੱਤ ਉਸੇ ਦੀ ਹੀ ਹੁੰਦੀ ਹੈ। ਸੰਸਾਰ ਦੇ ਮਹਾਨ ਅਭਿਆਨ ਉਹੀ ਵਿਅਕਤੀ ਪੂਰੇ ਕਰ ਸਕਦਾ ਹੈ ਜਿਸ ਦਾ ਸਰੀਰ ਸਵਸਥ ਹੈ, ਮਜ਼ਬੂਤ ਹਨ, ਦਿਲ ਅਤੇ ਅਤਿਅੰਤ ਸ਼ਕਤੀਸ਼ਾਲੀ ਹੈ। ਵਿਅਕਤੀਗਤ ਸ਼ਕਤੀ ਦਾ ਦਾਰਮਦਾਰ ਮਜ਼ਬੂਤ ਸਰੀਰ ਅਤੇ ਮਜ਼ਬੂਤ ਮਨ ਉੱਤੇ ਹੈ। ਕੁਝ ਲੋਕਾਂ ਦਾ ਵਿਚਾਰ ਹੈ ਕਿ ਉਹ ਮਹਾਨ ਕਾਰਜ ਸਿਰਫ ਇੱਛਾ ਅਤੇ ਸੰਕਲਪ ਬਲ ਉੱਤੇ ਕਰ ਸਕਦੇ ਹਨ, ਜਦਕਿ ਮਹਾਨ ਸੰਕਲਪ ਦੀ ਬੁਨਿਆਦ ਵੀ ਮਜ਼ਬੂਤ ਸਰੀਰ ਅਤੇ ਮਜ਼ਬੂਤ ਮਨ ਉੱਤੇ ਹੁੰਦੀ ਹੈ। ਜਿਸ ਵਿਅਕਤੀ ਦੀ ਸਿਹਤ ਵਧੀਆ ਹੈ, ਉਹੀ ਜੀਵਿਤ ਹੈ। ਉਸਦੇ ਸਰੀਰ ਦੀ ਹਰ ਨਾੜੀ ਵਿੱਚ ਜੀਵਨ ਹੈ, ਜੀਵਨ ਦੀ ਲਹਿਰ ਹੈ। ਗਰਮ ਖੂਨ ਹੈ ਜੋ ਉਸ ਦੀਆਂ ਨਸ਼ਾ ਨਸਾਂ ਵਿੱਚ ਦੌੜਦਾ ਹੈ ਅਤੇ ਜੋ ਲੋਕ ਸ਼ਰਾਬ ਆਦਿ ਹੋਰ ਨਸ਼ਿਆਂ ਦੇ ਨਾਲ ਇਸ ਸੁੰਦਰ ਅਤੇ ਸਵਸਥ ਸਰੀਰ ਦਾ ਸਰਵਨਾਸ਼ ਕਰ ਲੈਂਦੇ ਹਨ, ਉਹਨਾਂ ਦਾ ਤਾਂ ਕੁਝ ਵੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹਨਾਂ ਵਿੱਚ ਤਾਂ ਜੀਵਨ ਸ਼ਕਤੀ ਦੀ ਥੁੜ ਹੋ ਚੁੱਕੀ ਹੈ। ਇਸ ਲਈ ਅੱਛਾ ਅਤੇ ਲੰਮੀ ਉਮਰ ਵਾਲਾ ਜੀਵਨ ਸੁੱਖ ਅਤੇ ਆਨੰਦ ਦੇ ਨਾਲ ਬਿਤਾਉਣ ਦੇ ਲਈ ਸਭ ਪ੍ਰਕਾਰ ਦੇ ਨਸ਼ਿਆਂ ਤੋਂ ਬਚੋ। ਨਸ਼ਾ ਕਰਦੇ ਹੋ ਤਾਂ ਅੱਜ ਹੀ ਛੱਡ ਦਿਓ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੇਗੀ। ਬਹੁਤ ਬਹੁਤ ਧੰਨਵਾਦ ਜੀ।